ਹਾਂਜੀ, ਅੱਜ ਮੇਰੀ ਛੁੱਟੀ ਹੈ ਤੇ ਅੱਜ ਆਪਾਂ ਲੱਗੇ ਹਾਂ ਆਲੂ ਵਾਲੇ ਪਰੌਂਠੇ ਬਣਾਉਣ। ਆਲੂ ਉਬਾਲਤੇ ਆ ਮੈਂ, ਇੱਧਰ ਮਿਰਚ ਤੇ ਅਦਰਕ, ਪਿਆਜ਼ ਕੱਟ ਲਿਆ, ਇੱਧਰ ਧਨੀਆ ਕੱਟ ਲਿਆ, ਇਹਨਾਂ ਨੂੰ ਮੈਂ ਧੋ ਲਿਆ ਤੇ ਹੁਣ ਮੈਂ ਆਲੂ ਛਿੱਲਦੀ ਹਾਂ ਤੇ ਬੱਚੇ ਬਿਲਕੁਲ ਰੈਡੀ ਆ ਸਕੂਲ ਜਾਣ ਲਈ। ਅੱਜ 4 ਦਿਨਾਂ ਬਾਅਦ ਲੱਗੀ ਹੈ ਜੀ ਧੁੱਪ। ਮੈਂ ਵੀ ਹੁਣ ਧੁੱਪੇ ਆ ਗਈ ਸੀਗੀ ਚਾਹ ਲੈ ਕੇ ਆਪਦੀ। ਤੇ ਅੱਜ ਮੈਂ ਕੱਪੜੇ ਵੀ ਸਾਰੇ ਪਾਤੇ ਸੀ ਟਾਈਮ ਨਾਲ ਹੀ ਉੱਪਰ, ਕਿਉਂਕਿ ਮਸ਼ੀਨ ਤਾਂ ਚਲਾ ਦਿੰਦੇ ਸੀਗੇ, ਸੁਕਾਉਣ ਵਾਲੇ ਤੇ ਵੀ ਲਾਉਂਦੇ ਸੀ, ਸਲਾਬੀ ਜਿਹੀ ਰਹਿੰਦੀ ਸੀ। ਵੇਖੋ, ਅਜੇ ਤੱਕ ਪਾਣੀ ਖੜ੍ਹਾ ਹੋਇਆ ਛੱਤ ਤੇ ਮੀਂਹ ਦਾ। ਹੁਣ ਜੇ ਅੱਜ ਦੀ ਧੁੱਪ ਲੱਗ ਗਈ ਤਾਂ ਸਾਰਾ ਸੁੱਕ ਜੂਗਾ। ਸਾਰਿਆਂ ਨੇ ਹੁਣ ਅੱਜ ਕੱਪੜੇ ਕੱਢ ਕੇ ਬਾਹਰ ਪਾਏ ਹੋਏ ਆ ਛੱਤ ਤੇ। ਉਹ ਦੇਖੋ ਸੰਤਰੇ ਆਪਣੇ ਦਿਖਾਉਂਦੇ ਹਾਂ ਤੁਹਾਨੂੰ ਜ਼ੂਮ ਕਰਕੇ, ਨਾਲ ਦੇ ਘਰ ਵਾਲਿਆਂ ਦੇ ਲੱਗੇ ਹੋਏ ਆ। ਤਿੰਨ ਦਰਖਤ ਆ ਇਹਨਾਂ ਦੇ, ਤਿੰਨੇ ਹੀ ਭਰੇ ਹੀ ਪਏ ਆ ਸੰਤਰਿਆਂ ਦੇ। ਹੁਣ ਆਪਾਂ ਜੀ ਆਲੂ ਉਬਾਲ ਕੇ ਛਿੱਲ ਲਏ ਤੇ ਹੁਣ ਆਪਾਂ ਇਹਨੂੰ ਵੀ ਮਿਕਸ ਕਰ ਲਿਆ ਵਾ, ਗ੍ਰਾਈਂਡ ਕਰ ਲਿਆ ਤੇ ਪਿਆਜ਼ ਨੂੰ, ਹਰੀ ਮਿਰਚ ਤੇ ਅਦਰਕ ਨੂੰ, ਤੇ ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਤੇ ਨਾਲ ਆਪਾਂ ਪਾ ਦਿੰਦੇ ਹਾਂ ਜੀਰਾ ਤੇ ਨਮਕ ਆਪਾਂ ਉਦੋਂ ਹੀ ਪਾਵਾਂਗੇ ਜਦੋਂ ਬਣਾਉਣੇ ਹੋਣਗੇ ਪਰੌਂਠੇ, ਨਮਕ ਨਹੀਂ ਪਹਿਲਾਂ ਪਾਉਂਦੇ। ਤੇ ਅਜਵਾਇਣ ਵੀ ਨਹੀਂ ਮੈਂ ਪਾਉਂਦੀ ਕਿਉਂਕਿ ਹਰਸ਼ਾਨ ਨਹੀਂ ਪਸੰਦ ਕਰਦਾ ਗਾ ਅਜਵਾਇਣ। ਤੇ ਧਨੀਆ ਪਾਉਂਗੀ ਵਿੱਚ ਇਹਦੇ। ਹੁਣ ਧਨੀਆ ਵੀ ਪਾ ਲਿਆ ਤੇ ਹੁਣ ਮੈਂ ਇਹਨਾਂ ਨੂੰ ਮਿਕਸ ਕਰ ਦਿੰਦੀ ਹਾਂ। ਤੇ ਮੈਂ ਇੰਨਾ ਕੁ ਮਿਸ਼ਰਣ ਮੇਰਾ ਤਾਂ ਵਾ ਕਿਉਂਕਿ ਅਸੀਂ ਤਿੰਨ ਜਾਣੇ ਆ ਤੇ ਮਹਿਕ ਵੀ ਸ਼ਾਮ ਨੂੰ ਹੀ ਆਉਂਦੀ ਆ ਤੇ ਹਰਸ਼ਾਨ ਤੇ ਪਾਪਾ, ਤੇ ਕਈ ਵਾਰ ਇਹ ਵੀ ਹੁਣ ਦਿਨੇ ਨਹੀਂ ਹੁੰਦੇ ਘਰੇ, ਨਹੀਂ ਰੋਟੀ ਖਾਂਦੇ ਗੇ, ਤੇ ਮੈਂ ਤੇ ਸ਼ਾਨ ਹੀ ਰਹਿ ਜਾਂਦੇ। ਸ਼ਾਇਦ ਅੱਜ ਵੀ ਨਹੀਂ ਇਹਨਾਂ ਨੇ ਆਉਣਾ ਦੁਪਹਿਰੇ ਘਰੇ। ਤੇ ਫਿਰ ਮੈਂ ਓਨਾ ਕੁ ਮਿਸ਼ਰਣ ਤਿਆਰ ਕੀਤਾ, ਫਿਰ ਮੈਂ ਕਿਹਾ ਨਹੀਂ ਪਿਆ ਰਹਿੰਦਾ ਵਾ। ਤੇ ਮੇਥੀ ਪਾਉਣੀ ਸੀ ਇਹਦੇ ਵਿੱਚ, ਤੇ ਮੇਥੀ ਹੁਣ ਇੱਥੇ ਬਾਹਰ ਵੀ ਮੀਂਹ ਪਈ ਜਾਂਦਾ ਵਾ, ਬਹੁਤ ਗਿੱਲਾ ਵਾ। ਹੁਣ 3 ਦਿਨ ਹੋ ਗਏ ਸੋਮਵਾਰ ਦਾ ਮੀਂਹ ਪਈ ਜਾਂਦਾ ਲਗਾਤਾਰ, ਤੇ ਹੁਣ ਫਿਰ ਉੱਥੋਂ ਵੀ ਨਹੀਂ ਆਇਆ ਗਾ ਨਾ ਮੇਥੀ ਨਾ ਧਨੀਆ ਟੁੱਟ ਕੇ। ਤਾਂ ਪਹਿਲਾਂ ਵਾਲਾ ਧਨੀਆ ਮੇਰੇ ਕੋਲ ਫਰਿੱਜ 'ਚ ਪਿਆ ਸੀਗਾ, ਫਿਰ ਮੈਂ ਕਿਹਾ ਚਲੋ ਮੇਥੀ ਫਿਰ ਰਹਿਣ ਦਿੰਦੇ ਪਾਉਣ ਨੂੰ। ਇਹ ਵੀ ਆ ਗਏ ਕੰਮ ਤੋਂ, ਮੈਂ ਲੱਗੀ ਹਾਂ ਆਲੂ ਵਾਲੇ ਪਰੌਂਠੇ ਬਣਾਉਣ। ਨਾਲ ਥੋੜ੍ਹੀਆਂ ਮੈਂ ਸੇਵੀਆਂ ਧਰੀਆਂ, ਇਹਨਾਂ ਤਾਂ ਕਿਸੇ ਨੇ ਖਾਣੀ ਨਹੀਂ, ਮੈਂ ਕਿਹਾ ਚੱਲ ਮੈਂ ਖਾ ਲੂੰ ਦੁੱਧ ਵਾਲੀ ਨਾਲ, ਅੱਜ ਛੁੱਟੀ ਆ।
ਇਹ ਪਿਓ ਪੁੱਤ ਆਪਦਾ ਕੋਈ ਕੰਮ ਕਰੀ ਜਾਂਦੇ। ਸਾਨੂੰ ਵੀ ਆ ਗਿਆ ਸਕੂਲੋਂ। ਤੇ ਇੱਧਰ ਦੇਖੋ ਮੀਂਹ ਕਿੰਨਾ ਪਈ ਜਾਂਦਾ, ਉਹ ਮੀਂਹ ਪਈ ਜਾਂਦਾ। ਹੁਣ ਮੈਂ ਵਿਹੜਾ ਧੋਤਾ ਸੀ ਅੱਜ ਤੇ ਫੇਰ ਸਾਰਾ। ਮੇਰੇ ਕੋਲ ਸੇਵੀਆਂ ਭਿੰਡੇ ਵਾਲੀਆਂ ਪਈਆਂ ਪਹਿਲਾਂ ਦੀਆਂ, ਹੁਣ ਹੋਰ ਆ ਗਈਆਂ। ਇੱਕ ਲਿਫਾਫਾ ਇਹਦੇ ਥੱਲੇ ਪਿਆ ਮੈਨੂੰ ਲੱਗਦਾ।
ਕੌਣ ਮੈਚ ਕਰਿਆ ਆ ਗਿਆ ਉੱਤੇ।
ਨਹੀਂ। ਲੱਗ ਗਏ ਹੁਣ ਪਰੌਂਠੇ ਖਾਣ ਨੂੰ। ਆਹ ਨਵਾਂ ਟੇਬਲ ਆ ਭੱਠੀ ਕੋਲੇ। ਆਹ ਪਾ ਲਈ ਹੁਣ ਮੈਂ ਆਪਣੀ ਰੋਟੀ, ਨਾਲ ਬੂੰਦੀ ਪਈ ਸੀ ਕੱਲ੍ਹ ਵਾਲੀ ਬਚੀ, ਮੈਂ ਕਿਹਾ ਪਰੌਂਠਿਆਂ ਨਾਲ ਉਹੀ ਖਾ ਲੈਂਦੇ ਹਾਂ। ਨਾਲ ਨਿੰਬੂ ਦਾ ਅਚਾਰ ਤੇ ਮਿਰਚ, ਘਿਓ ਮੈਂ ਥੋੜ੍ਹਾ ਹੀ ਲਿਆ, ਮੈਂ ਥੋੜ੍ਹਾ ਹੀ ਲੈਂਦੀ ਹੁੰਦੀ ਹਾਂ ਬਟਰ, ਨਾਲ ਸੇਵੀਆਂ। ਟੇਸਟੀ ਬਹੁਤ ਬਣੇ। ਹੁਣ ਆਪਾਂ ਜ਼ਿਆਦਾ ਮੂਲੀਆਂ ਵਾਲੇ ਤੇ ਮੇਥਿਆਂ ਵਾਲੇ ਬਣਾਉਂਦੇ ਕਰਕੇ ਕਾਫੀ ਟਾਈਮ ਬਾਅਦ ਬਣਾਏ ਨੇ। ਇੱਕ ਕੋਰੀਅਰ ਹੋਰ ਆ ਗਿਆ, ਇਹ ਫੋਰਨ ਮੰਗਵਾਇਆ। ਪਨੀਰ ਦੀ।
ਇਹਦਾ ਭੋਰਾ ਕੀ ਨਿਕਲਿਆ?
ਇਹ ਕਾਹਦੇ ਵਾਸਤੇ ਹੁੰਦਾ?
ਫਰਾਈ ਆ।
ਅੱਛਾ। ਤੇ ਉਹ ਆਪਣੇ ਹੈ ਤਾਂ ਹੈਗਾ ਵੱਡਾ। ਇਹ ਤੋਂ ਵੱਡਾ ਤਾਂ ਉਹੋ ਹੀ ਆ, ਹਨਾ?
ਆਹੋ, ਦੱਸ।
ਦਿਖਾਇਆ ਕਿੱਡਾ ਕੁ ਸੀਗਾ?
ਫੋਟੋ ਇਹਦਾ ਐਡਾ ਵੱਡਾ ਵਿਖਾਇਆ।
ਇਹ ਐਂ ਕਰਦੇ ਆ। ਕਿੰਨੇ ਦਾ ਇਹ?
37 ਦਾ।
ਇਹ ਬਾਹਲਾ ਛੋਟਾ ਨੀ? 37 ਦਾ ਹੈ? ਨਹੀਂ, ਇਹ ਤਾਂ ਫਿਰ ਜਮਾਂ ਹੀ ਠੱਗੀ ਆ। ਇਹਦੇ ਵਿੱਚ ਆਹੋ ਤੇਲ ਪਾ ਕੇ, ਹੁਣ ਤਾਂ ਵਧੀਆ ਵੀ ਚੀਜ਼ ਆ। ਬਸ ਐਂ ਵਿੱਚ ਪਤਾ ਤੀਨੇ ਰੱਖ ਦੇਣੀ ਆ। ਬਸ ਇਹ।
ਨਾ।
ਪਤਾ ਤੀਨੇ ਹੋਏ, ਪੋਲੋ ਹੋਇਆ, ਕੋਈ ਵੀ ਫਰਾਈ ਵਾਲੀ ਚੀਜ਼। ਹਾਂ, ਬਸ ਐਂ ਤੇਲ ਜ਼ਿਆਦਾ ਪਾਉਣਾ ਪੈਊਗਾ, ਇੱਥੋਂ ਤੱਕ ਤੇਲ ਆਊਗਾ।
ਇੱਕ ਜਾਣੇ ਜੋਗੇ ਮਸਾਂ ਬਣ ਗਏ।
ਫੇੜ ਹੀ ਨਿਕਲੀ ਤਾਂ।
ਇਹ ਆਏ ਉਹ ਤੋਂ ਖੇਡਾਂ ਹੀ ਨਿਕਲਦੀਆਂ ਹੁੰਦੀਆਂ। ਹਾਂਜੀ, ਹੁਣ ਚੱਲੇ ਹਾਂ ਅਸੀਂ ਮਾਰਕੀਟ, ਮੈਂ ਤੇ ਹਰਸ਼ਾਨ। ਤੇ ਸ਼ਾਮ ਹੋ ਗਈ ਹੈ, 5 ਵੱਜ ਗਏ। ਵੈਸੇ 5 ਵਜੇ ਨੂੰ ਜਮਾਂ ਹਨੇਰਾ ਹੋ ਜਾਂਦਾ ਵਾ, ਪੂਰਾ ਹੋਇਆ ਪਿਆ ਵਾ। ਤੇ ਹੁਣ ਥੋੜ੍ਹਾ ਸਮਾਨ ਲੈ ਕੇ ਆਉਣਾ ਸੀ ਤੇ ਮੈਂ ਤੇ ਹਰਸ਼ਾਨ ਚੱਲੇ ਹਾਂ ਤੇ ਲੈ ਕੇ ਆਉਣੇ ਆ, ਕਿਉਂਕਿ ਮਹਿਕ ਵੀ ਨਹੀਂ ਹਜੇ ਆਈ ਤੇ ਇਹ ਵੀ ਕੰਮ ਤੇ ਆ ਤੇ ਮੈਂ ਤੇ ਸ਼ਾਨ ਜਾ ਕੇ ਲੈ ਕੇ ਆਉਣਾ। ਚੱਲੀਏ? ਪਾ ਲਾ ਬੂਟ ਬਾਟ। ਹੁਣ ਇੱਥੇ ਮਾਰਕੀਟ 'ਚ ਇੱਥੇ ਮੇਰਾ ਬ੍ਰਦਰ ਵੀ ਆ ਗਿਆ ਛੋਟਾ ਦੋਹਤਾ ਤੇ ਆਪਣੇ ਮੇਰੇ ਦੋਨੇ ਭਤੀਜੇ।
ਐਂ ਵੀ ਹੁੰਦੇ।
ਆਪਣੇ ਸੱਚ ਅੱਜ ਮਸ਼ੀਨ ਵੀ ਆ ਗਈ ਸਾਡੀ ਪਤਾਤੀਨੇ ਵਾਲੀ।
ਤੇ ਹੁਣ ਲੱਗੇ ਸਾਰੇ ਜਣੇ ਸਮਾਨ ਲੈਣ।
ਸਾਨੂੰ ਲੈ ਕੇ ਚੱਲਣੇ ਪਤਾਤੀਨੇ। ਪਤਾਤੀਨੇ ਮਾਰਕੀਟ ਚੋਂ ਆ ਗਏ ਤੇ ਹਰਸ਼ਾਨ ਗਿਆ ਵਾ ਮਹਿਕ ਨੂੰ ਲੈਣ ਤੇ ਮੈਂ ਲੱਗੀ ਆ ਪਾਸਤਾ ਬਣਾਉਣ। ਪਾਸਤਾ ਲੈ ਕੇ ਆਂਦਾ ਸੀਗਾ ਹੁਣ ਤੇ ਹੁਣ ਮੈਂ ਕੱਟਦੀ ਹਾਂ ਪਿਆਜ਼ ਤੇ ਮਿਰਚ ਵਗੈਰਾ। ਤੇ ਆਹ ਲਿਆਂਦੇ ਪਤਾਤੀਨੇ। ਇਹ ਥੋੜ੍ਹੇ ਜਿਹੇ ਆਪਾਂ ਹੁਣ ਜੇ ਜਵਾਕ ਆ ਗਏ ਜਾਂ ਇਹ 'ਚ ਫੋਰਨ ਚਲਾ ਲਾਂਗੇ ਜਾਂ ਜਿਹੜੀ ਅੱਜ ਨਵੀਂ ਆਈ ਆ ਉਹਦੇ ਵਿੱਚ ਤਲ ਕੇ ਵੇਖਦੇ ਹਾਂ। ਮੈਂ ਆ ਗਈ ਸਕੂਲੋਂ, ਵੀ ਲੱਗੀ ਆ ਰੋਟੀ ਖਾਣ। ਪਰੌਠਾ ਮੈਂ ਲਾਤਾ ਸੀ, ਖਾ ਲਿਆ ਉਹਨੇ ਅੱਧਾ ਕੁ। ਤੇ ਇੱਧਰ ਧਰੀ ਆ ਚਾਹ, ਨਾਲੇ ਅਸੀਂ ਚਾਹ ਪੀਵਾਂਗੇ ਤੇ ਬਾਅਦ ਚ ਵੇਖਦੇ ਹਾਂ ਪਤਾਤੀਨੇ ਤਲਨੇ ਹੋਏ ਤਾਂ ਚਲਾ ਕੇ ਵੇਖ ਲਾਂਗੇ। ਹੁਣ ਭਾਂਡੇ ਧੋਤੇ ਸਾਰੇ ਤੇ ਹੁਣ ਚਾਹ ਬਣ ਗਈ ਸਾਡੇ ਤਿੰਨਾਂ ਦੀ। ਹੁਣ ਚਾਹ ਪੀ ਕੇ ਤੇ ਫਿਰ ਆਪਾਂ ਬਣਾਵਾਂਗੇ ਪਾਸਤਾ, ਕਿਉਂਕਿ ਹਜੇ ਇਹ ਵੀ ਨਹੀਂ ਆਏਗੀ ਤੇ ਠਹਿਰ ਕੇ ਬਣਾਵਾਂਗੇ। ਹੁਣ ਪਹਿਲਾਂ ਗੁੜ ਵਾਲੀ ਚਾਹ ਪੀਂਦੇ ਹਾਂ ਗਰਮ ਗਰਮ। ਦੇਖਿਆ, ਜਮਾ ਇੱਕੋ ਜਿਹੀ ਬਣੀ ਮੈਂ। ਹੁਣ ਸ਼ਾਮ ਨੂੰ ਲੱਗਾ ਫਰੈਂਚ ਫਰਾਈਜ਼ ਬਣਾਉਣ ਤੇ ਉਹਦੇ ਲਈ ਨਾਲੇ ਮਸ਼ੀਨ ਦੀ ਚੈਕਿੰਗ ਹੋ ਰਹੀ ਆ। ਤੇਲ ਪਾਤਾ ਇਹਦੇ ਵਿੱਚ।
ਹੋ ਗਿਆ ਹੋਣਾ ਹੀ।
ਪਤਾ ਨਹੀਂ, ਇੱਕ ਪਾ ਕੇ ਵੇਖ, ਇੱਕ ਪਾ ਕੇ ਵੇਖ ਪਹਿਲਾਂ। ਆਹ ਤੇ ਹੋ ਹੀ ਤਾਂ ਜਾਂਦਾ।
ਇੱਕ ਹੀ
ਇੱਕ ਜੂਰੋ ਕਰ ਖਰਾਬ।
ਮਾਮਾ ਪਤਾ ਕੀ ਕਹਿੰਦੀ? ਤੁਹਾਨੂੰ ਪਤਾ ਨਾ ਮੈਂ ਕੀ ਕਹਿਣ ਲੱਗਿਆ?
ਮੈਨੂੰ ਇੱਧਰ ਸ਼ਾਨ ਤਾਂ ਰਿਹਾ ਪਤਾਤੀਨੇ ਤੇ ਮੈਂ ਬਣਾ ਰਹੀ ਪਾਸਤਾ। ਕੜਾਈ ਧਰਤੀ ਆ। ਤੇਲ ਜਿਹਾ ਉੱਥੇ ਹੀ ਉਹ ਨਿਚੋੜਿਆ ਹੋਣਾ ਸੀਗਾ। ਵਧੀਆ ਬਣ ਗਈ, ਬਹੁਤ ਘੈਂਟ ਬਣ ਗਈ। ਪਹਿਲਾਂ ਤੇਲ ਉਹਦੇ ਵਿੱਚੇ ਪੁੱਤ ਨਿਚੋੜ ਦੇਣਾ ਸੀ ਤੇ ਇਹਨੇ ਵਿੱਚ ਹੀ ਜਿੱਥੇ ਇਹ ਹੋਰ ਪਾ ਵਿੱਚ।
ਹੈਂ? ਨਹੀਂ, ਵਿੱਚ ਕਿਵੇਂ ਨਿਚੋੜ ਦੇ? ਇਹ ਦੇਖ ਲਈਏ ਪਹਿਲਾਂ ਕਿਵੇਂ ਬਣਿਆ।
ਇਹ ਤਾਂ ਘੈਂਟ ਬਣ ਹੀ ਗਏ ਹੋਣੇ। ਮੇਰਾ ਉਧਰ ਪਾਸਤੇ ਦਾ ਉਹ ਵੀ ਮੱਚ ਗਿਆ ਹੋਣਾ। ਪਿਆਜ਼ ਤੇ ਆ ਗਈ ਪਤਾ, ਇੱਕ ਮਿੰਟ।
ਕੀ ਹੁੰਦਾ ਇਹ?
ਲੱਗੇ ਪਤਾ ਤੀ
ਇਹ ਸਿੱਧਾ ਚੱਕਿਆ ਤੇ ਬਸ ਰੱਖਿਆ, ਇਹ ਤਾਂ ਐਂ ਹੀ ਹੁੰਦਾ। ਇਹ ਫਿਰ ਕੀਮੋ ਵਾਲਾ ਬਹੁਤ
ਸੌਸ ਨਾਲ ਖਾਣੇ ਬਹੁਤ ਘੈਂਟ ਬਣੇ।
ਖੜ ਜਾ, ਉਹਨੂੰ ਗਰਮ ਹੋ ਲੈਣ ਦੇ। ਤੇਲ ਗਰਮ ਹੋ ਲੈਣ ਦੇ।
ਯਮੀ।
ਉਹ ਜਦੋਂ ਬੱਤੀ ਹਰੀ ਹੋ ਜੂਗੀ ਫੇਰ ਪਾਈ ਵਿੱਚ, ਤੇ ਜੇ ਠੰਡਾ ਹੋ ਜਾਂਦਾ ਤੇਲ।
ਨੂਣ ਪਾ। ਸਾਡਾ ਸ਼ਾਨੂ ਸੈਫ ਬਣਾਈ ਜਾਂਦਾ ਤੇ ਨਾਲ ਦੀ ਨਾਲ ਅਸੀਂ ਖਾਈ ਜਾਂਦੇ ਆ।
ਇਹਨੂੰ ਝਾੜ ਦਿਆ ਕਰ ਮਾੜਾ ਜਿਹਾ।
ਨਾਲ ਦੀ ਨਾਲ ਪਾਸਤਾ ਵੀ ਬਣੀ ਜਾਂਦਾ।
ਬਹੁਤ ਘੈਂਟ ਬਣਦੇ ਆ।
ਪਾਸਤਾ ਜਮਾ ਰੈਡੀ ਆ।
ਹੋਰ ਪਾਵਾਂ ਜੀ?
ਬਸ ਸੌਸ ਨੂੰ ਮੈਂ ਥੋੜਾ ਜਿਹਾ ਰਿਝਾ ਕੇ ਜੇ ਫਿਰ ਵਿੱਚ ਪਾਸਤਾ ਪਾਉਂਦੀ ਆ।
ਇੱਕ ਹੋਰ ਪਾ ਲਵਾਂ।
ਪਾਸਤਾ ਮੇਰਾ ਵਲ ਲਿਆ ਪਿਆ ਵਾ।
ਆਹ ਉਸ ਰੱਖ ਦਿਓ। ਇੱਕ ਬੀਜ। ਉਹ ਨੂਨ ਕਿੱਧਰ ਗਿਆ? ਬਿਨਾਂ ਪੁੱਛੇ ਕੋਈ ਬ੍ਰਾਂਡ ਦਾ ਨਹੀਂ ਲਿਖਿਆ ਹੀ ਨਹੀਂ ਕੁਛ।
ਆ ਨਹੀਂ ਪਤਾ। ਇਹ ਕੋਈ ਅਸਲੀ ਆ।
ਸਵਿਟਜ਼ਰਲੈਂਡ ਤੋਂ ਲੈ ਕੇ।